ਓਮ ਨਮੋ ਸ਼ਿਵਾਏ। ਸ਼ਿਵ ਪੁਰਾਣ ਦੂਸਰਾ ਅਧਿਆਇ। ਸ਼ੌਨਕ ਜੀ ਦੇ ਬਚਨ ਸੁਣ ਕੇ ਸੂਤ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਕਿਹਾ ਕਿ ਹੇ ਸ਼ੌਨਕਾਦ ਮੁਨੀਓ, ਇਹੋ ਪ੍ਰਸ਼ਨ ਜੋ ਤੁਸੀਂ ਕੀਤੇ ਹਨ, ਇੱਕ ਸਮੇਂ ਨਾਰਦ ਜੀ ਨੇ ਬ੍ਰਹਮਾ ਜੀ ਕੋਲ ਕੀਤੇ ਸਨ। ਬ੍ਰਹਮਾ ਜੀ ਨੇ ਬੜੇ ਸੁੰਦਰ ਢੰਗ ਨਾਲ ਉੱਤਰ ਦੇ ਕੇ ਨਾਰਦ ਜੀ ਨੂੰ ਪ੍ਰਸ਼ਨ ਕੀਤਾ ਸੀ। ਸੋ ਅਸੀਂ ਵੀ ਆਪ ਨੂੰ ਸ਼ਿਵ ਜੀ ਦੀ ਅੰਮ੍ਰਿਤਮਈ ਕਥਾ ਸੁਣਾਉਂਦੇ ਹਾਂ, ਪ੍ਰੇਮ ਨਾਲ ਸਰਵਣ ਕਰੋ। ਇੱਕ ਸਮੇਂ ਨਾਰਦ ਜੀ ਗੰਗਾ ਜੀ ਦੇ ਨਿਕਟ ਹਿਮਾਲਿਆ ਪਰਬਤ ਪਰ ਪਹੁੰਚੇ ਤੇ ਤਪੱਸਿਆ ਆਰੰਭ ਕੀਤੀ। ਨਾਰਦ ਜੀ ਦੀ ਤਪੱਸਿਆ ਨਾਲ ਇੰਦਰ ਨੂੰ ਬਹੁਤ ਭੈ ਉਤਪੰਨ ਹੋਇਆ। ਸੋ ਇੰਦਰ ਨੇ ਨਾਰਦ ਜੀ ਦੀ ਤਪੱਸਿਆ ਭੰਗ ਕਰਨ ਵਾਸਤੇ ਕਾਮਦੇਵ ਨੂੰ ਬੁਲਾਇਆ ਤੇ ਕਿਹਾ ਕਿ ਹੇ ਕਾਮਦੇਵ, ਤੇਰੀ ਸਹਾਇਤਾ ਨਾਲ ਅਸਾਂ ਅੱਗੇ ਬੜੇ ਬੜੇ ਤਪਸਵੀਆਂ ਦੇ ਤਪ ਭੰਗ ਕੀਤੇ ਹਨ। ਸੋ ਹੁਣ ਐਸਾ ਉਪਾਅ ਕਰੋ ਜਿਸ ਨਾਲ ਨਾਰਦ ਜੀ ਦੀ ਤਪੱਸਿਆ ਭੰਗ ਹੋ ਜਾਵੇ। ਇਹ ਸੁਣ ਕੇ ਕਾਮਦੇਵ ਨੇ ਨਾਰਦ ਜੀ ਕੋਲ ਜਾ ਕੇ ਆਪਣੀ ਸਭ ਮਾਇਆ ਨੂੰ ਪ੍ਰਗਟਾਇਆ। ਬੜੀਆਂ ਸੁੰਦਰ ਅਪਸਰਾਵਾਂ ਮਿੱਠੇ ਮਿੱਠੇ ਗੀਤ ਗਾਉਣ ਲੱਗੀਆਂ ਤੇ ਨਾਚ ਕਰਨ ਲੱਗੀਆਂ, ਪਰ ਕਾਮਦੇਵ ਦੇ ਅਨੇਕਾਂ ਉਪਾਵਾਂ ਨਾਲ ਵੀ ਨਾਰਦ ਜੀ ਦਾ ਮਨ ਨਾ ਡੋਲਿਆ। ਨਾਰਦ ਜੀ ਦਾ ਮਨ ਕਿਉਂ ਨਾ ਡੋਲਿਆ? ਇਸ ਦਾ ਮੁੱਖ ਕਾਰਨ ਇਹ ਸੀ ਕਿ ਸਦਾ ਸ਼ਿਵ ਜੀ ਦੇ ਕਾਮ ਨੂੰ ਇਸ ਜਗ੍ਹਾ ਤੇ ਸਾੜਿਆ ਸੀ ਤੇ ਫਿਰ ਜਿੰਦਾ ਹੋਣ ਦਾ ਵਰ ਵੀ ਦੇ ਕੇ ਇਹ ਕਿਹਾ ਸੀ ਕਿ ਚਾਹੇ ਕਾਮਦੇਵ ਜੀਉ ਉਠੇਗਾ, ਪਰ ਉਸ ਦਾ ਇਸ ਜਗ੍ਹਾ ਤੇ ਕੋਈ ਜ਼ੋਰ ਨਹੀਂ ਚੱਲੇਗਾ। ਇਸ ਲਈ ਕਾਮਦੇਵ ਅਸਫਲ ਹੋ ਕੇ ਇੰਦਰ ਕੋਲ ਗਿਆ ਤੇ ਆਪਣੇ ਖਾਲੀ ਮੁੜਨ ਦਾ ਹਾਲ ਇੰਦਰ ਨੂੰ ਦੱਸਿਆ। ਸਭ ਦੇਵਤੇ ਕਾਮਦੇਵ ਦੀ ਅਸਫਲਤਾ ਦਾ ਹਾਲ ਸੁਣ ਕੇ ਅਚਰਜ ਹੋਏ ਤੇ ਨਾਰਦ ਜੀ ਦੀ ਉਸਤਤੀ ਕਰਨ ਲੱਗੇ। ਨਾਰਦ ਨੇ ਆਪਣੀ ਤਪੱਸਿਆ ਨੂੰ ਪੂਰਨ ਸਮਝ ਕੇ ਆਪਣੇ ਆਪ ਨੂੰ ਕਾਮਦੇਵ ਤੋਂ ਬਲਵਾਨ ਸਮਝਿਆ। ਨਾਰਦ ਨੇ ਇਹ ਨਾ ਜਾਣਿਆ ਕਿ ਸਾਰਾ ਪ੍ਰਤਾਪ ਇਸ ਤਪੋ ਭੂਮੀ ਦਾ ਹੈ। ਉਹ ਪ੍ਰਸੰਨ ਹੋ ਕੇ ਸ਼ਿਵ ਜੀ ਕੋਲ ਗਿਆ, ਆਪਣੀ ਤਪੱਸਿਆ ਦਾ ਸਮਾਚਾਰ ਸ਼ਿਵ ਜੀ ਨੂੰ ਦੱਸਿਆ। ਸ਼ਿਵ ਜੀ ਨੇ ਕਿਹਾ ਕਿ ਕਾਮਦੇਵ ਨੂੰ ਜਿੱਤਣ ਵਾਲਾ ਤਿੰਨਾਂ ਲੋਕਾਂ ਵਿੱਚ ਕੋਈ ਨਹੀਂ। ਹੁਣ ਅਸੀਂ ਤੈਨੂੰ ਸਮਝਾਉਂਦੇ ਹਾਂ ਕਿ ਤੂੰ ਵਿਸ਼ਨੂੰ ਲੋਕ ਵਿੱਚ ਇਸ ਗੱਲ ਨੂੰ ਨਾ ਕਹੀਂ, ਇਸ ਗੱਲ ਨੂੰ ਗੁਪਤ ਹੀ ਰੱਖੀਂ। ਹੇ ਨਾਰਦ, ਤੂੰ ਵਿਸ਼ਨੂੰ ਜੀ ਦੇ ਤਪ ਕਰਕੇ ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਨਾਰਦ ਜੀ ਨੂੰ ਸ਼ਿਵ ਜੀ ਦੀਆਂ ਇਹ ਗੱਲਾਂ ਕੁਝ ਚੰਗੀਆਂ ਨਾ ਲੱਗੀਆਂ। ਸ਼ਿਵਾ ਜੀ ਤੋਂ ਵਿਦਾ ਹੋ ਕੇ ਨਾਰਦ ਜੀ ਬ੍ਰਹਮਾ ਜੀ ਕੋਲ ਗਏ। ਉੱਥੇ ਵੀ ਨਾਰਦ ਜੀ ਨੇ ਕਾਮਦੇਵ ਪਰ ਆਪਣੀ ਜਿੱਤ ਦਾ ਵਰਣਨ ਬੜੇ ਹੰਕਾਰ ਨਾਲ ਕੀਤਾ। ਬ੍ਰਹਮਾ ਜੀ ਨੇ ਆਪਣੇ ਪੁੱਤਰ ਦਾ ਇਹ ਹੰਕਾਰ ਦੇਖ ਕੇ ਉਸ ਨੂੰ ਸਮਝਾਇਆ, ਪਰ ਨਾਰਦ ਜੀ ਨੂੰ ਬਹੁਤ ਹੰਕਾਰ ਹੋ ਗਿਆ ਸੀ। ਪਿਤਾ ਦਾ ਸਮਝਾਉਣਾ ਉਸ ਨੂੰ ਚੰਗਾ ਨਾ ਲੱਗਿਆ। ਨਾਰਦ ਜੀ ਇਸ ਹੰਕਾਰ ਨੂੰ ਲੈ ਕੇ ਵਿਸ਼ਨੂੰ ਲੋਕ ਵਿੱਚ ਗਏ ਤੇ ਕਾਮਦੇਵ ਨੂੰ ਜਿੱਤਣ ਦਾ ਸਮਾਚਾਰ ਵਿਸ਼ਨੂੰ ਜੀ ਨੂੰ ਦੱਸਿਆ। ਇਹ ਸੁਣ ਕੇ ਵਿਸ਼ਨੂੰ ਜੀ ਹੱਸ ਪਏ ਤੇ ਮਹਾਦੇਵ ਜੀ ਦੀ ਇੱਛਾ ਜਾਣ ਕੇ ਕਹਿਣ ਲੱਗੇ ਕਿ ਤੁਸੀਂ ਧੰਨ ਹੋ। ਵਿਸ਼ਨੂੰ ਜੀ ਨੇ ਸ਼ਿਵ ਜੀ ਦੀ ਮਾਇਆ ਨੂੰ ਜਾਣ ਕੇ ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਨਮਸਕਾਰ ਕੀਤੀ। ਉਹਨਾਂ ਨੇ ਸ਼ਿਵ ਜੀ ਦੀ ਇੱਛਾ ਨੂੰ ਸਮਝ ਕੇ ਕਿਹਾ ਕਿ ਹੇ ਨਾਰਦ, ਜੋ ਮਨੁੱਖ ਅਗਿਆਨੀ ਹੈ ਉਸ ਦੇ ਮਨ ਵਿੱਚ ਮੋਹ ਉਪਜਦਾ ਹੈ। ਤੁਸੀਂ ਤਾਂ ਪੂਰਨ ਬ੍ਰਹਮਚਾਰੀ ਹੋ, ਤੁਹਾਡੇ ਅੱਗੇ ਕਾਮ ਦਾ ਕੀ ਜ਼ੋਰ ਚੱਲ ਸਕਦਾ ਹੈ? ਇਹ ਵਾਰਤਾ ਸੁਣ ਕੇ ਨਾਰਦ ਹੋਰ ਵੀ ਹੰਕਾਰ ਵਿੱਚ ਡੁੱਬ ਗਿਆ ਤੇ ਵਿਸ਼ਨੂੰ ਜੀ ਨੂੰ ਨਮਸਕਾਰ ਕਰਕੇ ਉਹਨਾਂ ਤੋਂ ਵਿਦਾ ਹੋਇਆ। ਉਸੇ ਵੇਲੇ ਸਦਾ ਸ਼ਿਵ ਜੀ ਦੀ ਮਾਇਆ ਨਾਲ ਨਾਰਦ ਦੇ ਰਾਹ ਵਿੱਚ ਇੱਕ ਸਵਰਗ ਵਰਗਾ ਸੁੰਦਰ ਨਗਰ ਵਸ ਗਿਆ, ਜਿਸ ਦੀ ਲੰਬਾਈ 400 ਕੋਹ ਸੀ। ਬੜੇ ਸੁੰਦਰ ਇਸਤਰੀਆਂ ਪੁਰਸ਼ ਉਸ ਨਗਰ ਵਿੱਚ ਵਸਦੇ ਸਨ। ਇੱਕ ਸ਼ੀਲਨਿਧ ਨਾਂ ਦਾ ਰਾਜਾ ਉੱਥੇ ਰਾਜ ਕਰਦਾ ਸੀ। ਉਸ ਰਾਜਾ ਨੇ ਆਪਣੀ ਅਤੀ ਸੁੰਦਰ ਪੁੱਤਰੀ ਦਾ ਸਵੰਬਰ ਰਚਿਆ ਹੋਇਆ ਸੀ। ਬੜੇ ਬੜੇ ਦੇਸ਼ਾਂ ਦੇ ਰਾਜਕੁਮਾਰ ਇਸ ਸਵੰਬਰ ਵਿੱਚ ਹਿੱਸਾ ਲੈਣ ਲਈ ਆਏ ਹੋਏ ਸਨ। ਇਸ ਸਵੰਬਰ ਵਿੱਚ ਨਾਰਦ ਜੀ ਵੀ ਪਹੁੰਚ ਗਏ। ਰਾਜਾ ਨੇ ਨਾਰਦ ਜੀ ਦਾ ਬੜਾ ਸਤਿਕਾਰ ਕੀਤਾ ਤੇ ਆਪਣੀ ਲੜਕੀ ਨੂੰ ਨਾਰਦ ਜੀ ਦੇ ਸਾਹਮਣੇ ਲਿਆਇਆ। ਨਾਰਦ ਜੀ ਨੇ ਉਸ ਲੜਕੀ ਦਾ ਸੁੰਦਰ ਰੂਪ ਤੇ ਚੰਗਾ ਸੁਭਾਅ ਦੇਖ ਕੇ ਆਪਣੇ ਮਨ ਵਿੱਚ ਵਿਚਾਰਿਆ ਕਿ ਇਸ ਲੜਕੀ ਦਾ ਜੋ ਪਤੀ ਬਣੇਗਾ ਉਹ ਇੰਨਾ ਬਲਵਾਨ ਹੋਵੇਗਾ ਕਿ ਯੁੱਧ ਵਿੱਚ ਕਿਸੇ ਕੋਲੋਂ ਨਹੀਂ ਹਾਰੇਗਾ। ਨਾਰਦ ਜੀ ਉੱਥੋਂ ਤੁਰ ਪਏ। ਰਸਤੇ ਵਿੱਚ ਨਾਰਦ ਜੀ ਦਾ ਮਨ ਕਾਮ ਵਸ ਹੋ ਗਿਆ ਤੇ ਇੱਛਾ ਪੈਦਾ ਹੋਈ ਕਿ ਇਸ ਲੜਕੀ ਨੂੰ ਵਰਨਾ ਚਾਹੀਦਾ ਹੈ। ਪਰ ਫਿਰ ਸੋਚਿਆ ਕਿ ਮੈਂ ਤਾਂ ਸੁੰਦਰ ਨਹੀਂ, ਇੱਥੇ ਸੁੰਦਰ ਪੁਰਸ਼ ਨੇ ਜਿੱਤਣਾ ਹੈ। ਚੰਗਾ ਇਹੋ ਹੈ ਕਿ ਮੈਂ ਵਿਸ਼ਨੂੰ ਜੀ ਦੀ ਸੁੰਦਰਤਾ ਲਿਆ ਕੇ ਇਸ ਲੜਕੀ ਨੂੰ ਪ੍ਰਾਪਤ ਕਰਾਂ। ਇਹ ਸੋਚ ਕੇ ਵਿਸ਼ਨੂੰ ਜੀ ਦਾ ਧਿਆਨ ਧਰ ਕੇ ਬੇਨਤੀ ਕਰੀ ਕਿ ਹੇ ਮਹਾਰਾਜ, ਮੇਰਾ ਮਨੋਰਥ ਪੂਰਾ ਕਰੋ।
ਨਾਰਦ ਜੀ ਦੀ ਇਹ ਬੇਨਤੀ ਸੁਣ ਕੇ ਵਿਸ਼ਨੂੰ ਜੀ ਉੱਥੇ ਉਸੇ ਵੇਲੇ ਪ੍ਰਗਟ ਹੋਏ ਤੇ ਨਾਰਦ ਜੀ ਨੂੰ ਕਹਿਣ ਲੱਗੇ ਕਿ ਜਿਵੇਂ ਵੈਦ ਰੋਗੀ ਦੀ ਇੱਛਾ ਦੇ ਉਲਟ ਭੋਜਨ ਦਿੰਦਾ ਹੈ, ਉਸੇ ਤਰ੍ਹਾਂ ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਨਾਰਦ ਨੇ ਵਿਸ਼ਨੂੰ ਜੀ ਦੀ ਇਹ ਗੱਲ ਨਾ ਸਮਝੀ। ਨਾਰਦ ਦਾ ਸਾਰਾ ਸਰੀਰ ਵਿਸ਼ਨੂੰ ਵਰਗਾ ਸੁੰਦਰ ਬਣ ਗਿਆ, ਪਰ ਮੂੰਹ ਨਾਰਦ ਜੀ ਦਾ ਆਪਣਾ ਹੀ ਰਿਹਾ। ਇਹ ਭੇਦ ਨੂੰ ਨਾਰਦ ਜੀ ਨੇ ਨਾ ਸਮਝਿਆ। ਨਾਰਦ ਜੀ ਸਵੰਬਰ ਵਿੱਚ ਪਹੁੰਚ ਗਏ ਤੇ ਮਨ ਵਿੱਚ ਸੋਚਣ ਲੱਗੇ ਕਿ ਮੇਰਾ ਐਸਾ ਸੁੰਦਰ ਸਰੂਪ ਦੇਖ ਕੇ ਹੁਣ ਲੜਕੀ ਮੇਰੇ ਤੋਂ ਬਿਨਾਂ ਹੋਰ ਕਿਸੇ ਨੂੰ ਜੈਮਾਲਾ ਨਹੀਂ ਪਾਵੇਗੀ। ਉਸ ਸਵੰਬਰ ਵਿੱਚ ਸ਼ਿਵ ਜੀ ਦੇ ਦੋ ਗਣਪੀ ਬ੍ਰਾਹਮਣਾਂ ਦੇ ਭੇਸ ਵਿੱਚ ਬੈਠੇ ਹੋਏ ਸਨ। ਉਹ ਵੀ ਨਾਰਦ ਜੀ ਕੋਲ ਜਾ ਕੇ ਬੈਠੇ ਤੇ ਨਾਰਦ ਜੀ ਦੀ ਨਿੰਦਿਆ ਕਰਕੇ ਬੜੇ ਜ਼ੋਰ-ਜ਼ੋਰ ਨਾਲ ਹੱਸਣ ਲੱਗੇ। ਕਈ ਤਰ੍ਹਾਂ ਦੀਆਂ ਬੁਰੀਆਂ ਗੱਲਾਂ ਕਰਕੇ ਉਹ ਨਾਰਦ ਜੀ ਨੂੰ ਛੇੜਨ ਲੱਗ ਪਏ। ਸਮਾਂ ਹੋਣ ਤੇ ਰਾਜੇ ਦੀ ਲੜਕੀ ਸਵੰਬਰ ਵਿੱਚ ਆਈ ਤੇ ਨਾਰਦ ਜੀ ਦਾ ਭਿਆਨਕ ਰੂਪ ਦੇਖ ਕੇ ਬੜੀ ਦੁਖੀ ਹੋਈ। ਰਾਜੇ ਦੀ ਕੰਨਿਆ ਨੇ ਨਾਰਦ ਜੀ ਵੱਲ ਵੇਖਿਆ ਵੀ ਨਾ। ਨਾਰਦ ਜੀ ਅੱਗੇ ਅੱਗੇ ਹੋ ਹੋ ਕੇ ਆਪਣੇ ਆਪ ਨੂੰ ਵਿਖਾਉਣ, ਪਰ ਲੜਕੀ ਦਾ ਉਧਰ ਧਿਆਨ ਹੀ ਨਹੀਂ ਸੀ। ਸ਼ਿਵਾ ਦੇ ਦੋਵੇਂ ਗਣ ਨਾਰਦ ਜੀ ਦਾ ਮਖੌਲ ਉਡਾ ਰਹੇ ਸਨ। ਇਸ ਸਮੇਂ ਵਿਸ਼ਨੂੰ ਜੀ ਸਵੰਬਰ ਵਿੱਚ ਆ ਪਹੁੰਚੇ। ਲੜਕੀ ਨੇ ਵਿਸ਼ਨੂੰ ਜੀ ਦਾ ਅਤੀ ਸੁੰਦਰ ਸਰੂਪ ਵੇਖ ਕੇ ਜੈਮਾਲਾ ਉਹਨਾਂ ਦੇ ਗਲ ਵਿੱਚ ਪਾ ਦਿੱਤੀ, ਜਿਸ ਕਰਕੇ ਸਭ ਰਾਜਕੁਮਾਰਾਂ ਨੂੰ ਨਿਰਾਸ਼ਤਾ ਹੋਈ। ਇਹ ਵੇਖ ਕੇ ਨਾਰਦ ਜੀ ਬਹੁਤ ਦੁਖੀ ਹੋਏ। ਉਸੇ ਵੇਲੇ ਦੋਹਾਂ ਗਣਾਂ ਨੇ ਨਾਰਦ ਜੀ ਨੂੰ ਆਖਿਆ ਕਿ ਤੁਸੀਂ ਐਵੇਂ ਦੁਖੀ ਹੋ ਰਹੇ ਹੋ, ਜਰਾ ਆਪਣੇ ਮੂੰਹ ਨੂੰ ਤਾਂ ਦੇਖੋ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਮਹਾਦੇਵ।